ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੋਲਡੀ ਬਰਾੜ, ਲਾਰੈਂਸ ਬਿਸ਼ਨੋਈ ਗਰੁੱਪ ਤੋਂ। ਕੋਈ ਚੰਗੇ ਮਾੜੇ ਦਾ ਤੁੱਕ ਹੀ ਨਹੀਂ ਰਹਿ ਗਿਆ, ਠੀਕ ਹੈ, ਜੋ ਮੂਹਰੇ ਆਉਂਦਾ ਬਸ ਆਈ ਜਾਂਦਾ। ਮੈਂ ਇਹ ਆਡੀਓ ਬਣਾਉਣ ਦਾ ਮੇਰਾ ਮਕਸਦ ਇਹ ਹੈ, ਲੋਕ ਅੱਜ ਕੱਲ੍ਹ ਬਹੁਤ ਇਹ ਸੋਸ਼ਲ ਮੀਡੀਆ ਤੇ ਮੁੱਦਾ ਭਖਿਆ ਹੋਇਆ ਕਿ ਸਿੱਧੂ ਮੂਸੇਵਾਲਾ ਪੰਥਕ ਸੋਚ ਦਾ ਮਾਲਕ ਸੀ, ਉਹ ਪੰਜਾਬੀਆਂ ਨੂੰ ਜਾਂ ਸਿੱਖ ਕੌਮ ਨੂੰ ਇੱਕ ਚੰਗੀ ਗਾਈਡੈਂਸ ਦੇ ਰਿਹਾ ਸੀ, ਪਰ ਉਹਦਾ ਬਾਪੂ ਉਹਦੀ ਸੋਚ ਤੋਂ ਅਲੱਗ ਤੁਰਨ ਲੱਗ ਗਿਆ ਤੇ ਮਿਸਗਾਈਡ ਕਰ ਰਿਹਾ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ, ਤੇ ਕਾਂਗਰਸ ਦੀ ਸਿੱਖਾਂ ਦੀ ਖੂਨ ਪੀਣੀ ਪਾਰਟੀ ਦੀ ਸਪੋਰਟ ਗਲਤ ਕਰ ਰਿਹਾ। ਇੱਥੇ ਉਹ ਕੁਛ ਵੀ ਗਲਤ ਨਹੀਂ ਕਰ ਰਿਹਾ, ਆਪਦੇ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਆਪਦੇ ਮੁੰਡੇ ਦੀ ਸੋਚ ਤੋਂ ਉਲਟ ਜਾ ਕੇ ਉਹ ਗਲਤ ਕਰ ਰਿਹਾ। ਜੋ ਉਹਦੇ ਮੁੰਡੇ ਦੀ ਸੋਚ ਸੀ ਸਿੱਧੂ ਦੀ, ਉਹੀ ਇਹਦੇ ਪਿਓ ਦੀ ਸੋਚ ਹੈ। ਜਿਹੜੇ ਬੰਦੇ ਨੇ ਆਪਦੇ ਮੂੰਹੋਂ ਹੀ ਕਹਿਤਾ ਵੀ ਜਿੱਦਣ ਦੀ ਵੋਟ ਬਣੀ ਆ ਉੱਦੇ ਦਾ ਸਾਡੇ ਪਰਿਵਾਰ ਨੇ ਕਿਸੇ ਹੋਰ ਨੂੰ ਵੋਟ ਪਾਈ ਹੋਈ ਨਹੀਂ ਕਾਂਗਰਸ ਤੋਂ ਇਲਾਵਾ। ਉਹ ਉਹ ਚਿਰ 'ਚ ਚੁਰਾਸੀ ਵੀ ਆ ਗਈ, ਬਾਕੀ ਵੀ ਸਾਰੇ ਦੌਰ ਲੰਘ ਗਏ, ਪਰ ਇਹ ਪਰਿਵਾਰ ਨੇ, ਉਹਦਾ ਪਿਓ ਆਪ ਮੂੰਹੋਂ ਕਹਿੰਦਾ ਵੀ ਅਸੀਂ ਕਾਂਗਰਸ ਤੋਂ ਇਲਾਵਾ ਕਦੇ ਕਿਸੇ ਹੋਰ ਨੂੰ ਵੋਟ ਨਹੀਂ ਪਾਈ। ਹਜੇ ਵੀ ਤੁਸੀਂ ਜੇ ਉਹਨਾਂ ਨੂੰ ਧੱਕੇ ਨਾਲ ਸ਼ਹੀਦ ਪਰਿਵਾਰ ਕਹਿਣਾ ਚਾਹੁੰਦੇ ਹੋ ਤਾਂ ਤੁਹਾਡੀ ਮਰਜ਼ੀ ਹੈ, ਪਰ ਸ਼ਹੀਦਾਂ ਦੀ ਬੇਇੱਜ਼ਤੀ ਨਾ ਕਰੋ। ਜਿਨ੍ਹਾਂ ਨੇ ਵਾਕਈ ਆਪਣੇ ਤਨ ਮਨ ਤੇ ਹੰਢਾਈਆਂ ਨੇ, ਉਹਨਾਂ ਦੀ ਬੇਇੱਜ਼ਤੀ ਨਾ ਕਰੋ। ਇਹੋ ਜਿਹੇ ਬੰਦਿਆਂ ਨੂੰ ਉਹਨਾਂ ਦੇ ਬਰਾਬਰ ਨਾ ਪਾਓ, ਠੀਕ ਹੈ। ਬਹੁਤ ਫਰਕ ਹੁੰਦਾ ਲੱਖ ਤੇ ਕੱਖ 'ਚ। ਹੁਣ ਮੈਂ ਤੁਹਾਨੂੰ ਮੂਸੇ ਵਾਲੇ ਦੀਆਂ ਕੁਛ ਕੁ ਗੱਲਾਂ ਯਾਦ ਕਰਾਉਣੀਆਂ ਚਾਹੁੰਦਾ, ਜਿਹੜੇ ਲੋਕ ਕਹਿੰਦੇ ਨੇ ਉਹ ਪੰਥਕ ਸੋਚ ਦਾ ਮਾਲਕ ਸੀ, ਤੇ ਜਿਹੜੇ ਲੋਕਾਂ ਨੇ ਇੰਨੀਆਂ ਚੀਕਾਂ ਮਾਰੀਆਂ ਵੀ ਮੂਸੇਵਾਲਾ ਮਰ ਗਿਆ, ਹੁਣ ਪੰਜਾਬ ਨੂੰ ਤੇ ਕੌਮ ਨੂੰ ਕੋਈ ਸੇਧ ਦੇਣ ਵਾਲਾ ਰਹਿ ਹੀ ਨਹੀਂ ਗਿਆ। ਤੁਹਾਨੂੰ ਮੈਂ ਕੁਛ ਗੱਲਾਂ ਯਾਦ ਕਰਾਉਣਾ ਜਿਹੜੀਆਂ ਤੁਹਾਨੂੰ ਉਹਦੇ ਕਰੈਕਟਰ ਨੂੰ ਦੁਬਾਰੇ ਤੁਹਾਡੇ ਮੂਹਰੇ ਲਿਆਉਣਗੀਆਂ। ਆਪਣੀ ਅੱਜ ਕੱਲ੍ਹ ਨਾ ਅਹ ਰੁਝੇਵੇਂ ਇੰਨੇ ਨੇ, ਆਪਾਂ ਉਲਝੇ ਵੇਂ ਇੰਨੇ ਆ, ਸਾਰੇ ਆਪਦੀਆਂ ਆਪਦੀਆਂ ਜ਼ਿੰਦਗੀਆਂ 'ਚ ਆਪਾਂ ਗੱਲਾਂ ਭੁੱਲ ਜਾਂਦੇ ਹਾਂ, ਪਰ ਸਾਡੀ ਤਾਂ ਹੁਣ ਜ਼ਿੰਦਗੀ ਆਹੀ ਰਹਿ ਗਈ, ਆਹੀ ਕੁਛ ਚੱਲੀ ਜਾਂਦਾ, ਤਾਂ ਸਾਨੂੰ ਮੇਬੀ ਨਹੀਂ ਭੁੱਲ ਰਹੀਆਂ ਇਹ ਚੀਜ਼ਾਂ। ਮੈਂ ਤੁਹਾਨੂੰ ਉਹਦੀਆਂ ਕੁਛ ਕੁ ਉਹਦੀਆਂ ਚੀਜ਼ਾਂ ਯਾਦ ਕਰਾਉਣਾ, ਉਹਦੀਆਂ ਤੁਹਾਨੂੰ ਸ਼ਾਇਦ ਕਰੈਕਟਰ ਦੁਬਾਰੇ ਤੁਹਾਨੂੰ ਰਿਮਾਇੰਡ ਕਰਾਉਣਾ। ਉਹੀ ਸਿੱਧੂ ਮੂਸੇਵਾਲੇ ਨੂੰ ਤੁਸੀਂ ਪੰਥਕ ਦੱਸ ਰਹੇ ਹੋ ਜਿਹਨੇ ਕਾਂਗਰਸ ਜੁਆਇਨ ਕੀਤੀ, ਕਾਂਗਰਸ ਨੇ ਇਲੈਕਸ਼ਨ ਲੜਿਆ, ਰਾਹੁਲ ਗਾਂਧੀ ਦੇ ਗੋਡੀ ਹੱਥ ਲਾ ਕੇ ਇਲੈਕਸ਼ਨ ਸ਼ੁਰੂ ਕੀਤੇ ਆ। ਉਹਦਾ ਜਿੱਦੇ ਦਫ਼ਤਰ ਦਾ ਉਦਘਾਟਨ ਸੀ, ਬੇਅੰਤ ਸਿੰਘ ਬੁੱਚੜ ਦਾ ਪੋਤਾ ਰਮਨੀਤ ਸਿੰਘ ਬਿੱਟੂ ਲੁਧਿਆਣਿਓਂ ਚੱਲ ਕੇ ਮਾਨਸੇ ਆਇਆ ਤੇ ਉਹਦੇ ਦਫ਼ਤਰ ਦਾ ਰੀਬਨ ਕੱਟ ਕੇ ਗਿਆ ਸੀ। ਤੁਹਾਨੂੰ ਫੋਟੋਆਂ ਅੱਜ ਵੀ ਸਿੱਧੂ ਦੇ ਪੇਜਾਂ ਤੇ ਮਿਲ ਜਾਣਗੀਆਂ। ਇਹ ਉਹੀ ਸਿੱਧੂ ਆ ਜਿਹਨੇ ਜਿਹੜਾ ਉਮਰਾ ਨੰਗਲ ਨੂੰ ਜਾ ਕੇ ਉੱਥੇ ਉਮਰਾ ਨੰਗਲ ਪਿੰਡ ਚ ਆਂਦਾ ਸੀ ਵੀ ਉਮਰਾ ਨੰਗਲ ਸਾਹਿਬ ਅਖਾੜੇ ਤੁਸੀਂ ਬਹੁਤ ਲਵਾਏ ਹੋਣੇ ਆ, ਪਰ ਜਿਹੜਾ ਅਖਾੜਾ ਅੱਜ ਮੈਂ ਤੁਹਾਡੇ ਕਰਕੇ ਲਾਊਂਗਾ ਇਹ ਦੁਨੀਆ ਯਾਦ ਰੱਖੂਗੀ। ਤੇ ਉੱਥੇ ਸ਼ਰਾਬ ਪੀ ਕੇ ਇਹ ਉਮਰਾ ਨੰਗਲ ਨਾਲ ਜੱਫੀਆਂ ਪਾ ਪਾ ਸਟੇਜਾਂ ਤੇ ਨੱਚਦਾ ਸੀ। ਉਹ ਵੀਡੀਓ ਹਜੇ ਤੱਕ YouTube ਤੇ ਹੈਗੀਆਂ। ਇਹ ਉਮਰਾ ਨੰਗਲ ਪਰਿਵਾਰ ਉਹੀ ਹੈ ਜਿਹਨੇ ਤਿੰਨ ਪੀੜ੍ਹੀਆਂ ਤੋਂ ਸਿੱਖਾਂ ਦਾ ਖੂਨ ਪੀਤਾ। ਇਹਦਾ ਦਾਦਾ ਜੀਵਨ ਸਿੰਘ ਉਮਰਾ ਨੰਗਲ ਜੋ ਭਿੰਡਰਾਂ ਵਾਲੇ ਸੰਤਾਂ ਦੇ ਵੇਲੇ ਮਾਲ ਮੰਤਰੀ ਸੀਗਾ, ਇਹਨੇ ਭਿੰਡਰਾਂ ਵਾਲੇ ਸੰਤਾਂ ਦੀ ਜਿੰਨੀ ਖਿਲਾਫਤ ਕਰ ਸਕਦਾ ਸੀ ਉਨੀ ਖਿਲਾਫਤ ਕੀਤੀ ਹੈ। ਹਮਲੇ ਵੇਲੇ ਇਹਨੇ ਮਦਦ ਕੀਤੀ ਹੈ ਸਰਕਾਰ ਦੀ।
ਪੰਥ ਦੇ ਉਲਟ ਚੱਲਿਆ। ਇਹਦਾ ਮੁੰਡਾ ਖਾੜਕੂਵਾਦ ਵੇਲੇ ਐਸ ਐਸ ਪੀ ਸੀਗਾ, ਇਹਨੇ ਹਜ਼ਾਰਾਂ ਲੱਖਾਂ ਐਨਕਾਊਂਟਰ ਕੀਤੇ ਆ, ਪਤਾ ਨੀ ਕਿੰਨੇ ਮੁੰਡੇ ਕੁੜੀਆਂ ਨਾਲ ਧੱਕਾ ਕੀਤਾ ਜਿਹਦਾ ਕੋਈ ਹਿਸਾਬ ਹੀ ਨਹੀਂ। ਇਹਨਾਂ ਦੀ ਤੀਜੀ ਜਨਰੇਸ਼ਨ ਆ, ਪਰਮਰਾਜ ਸਿੰਘ ਉਮਰਾਨੰਗਲ, ਜਿਹੜਾ ਅੱਜ ਕੱਲ੍ਹ ਜਿਹੜਾ ਹੁਣ ਪਿੱਛੇ ਜੇ ਇਹ ਸਸਪੈਂਡ ਹੋਇਆ, ਬਹਿਬਲ ਗੋਲੀकांड ਦੇ ਦੋਸ਼ੀ ਸੀ, ਜਿਹਦੇ ਨਾਲ ਸਿੱਧੂ ਦੀ ਵੀਡੀਓ ਆ ਸਟੇਜਾਂ ਤੇ ਨੱਚਦਿਆਂ ਦੀ। ਤੁਸੀਂ ਇਹਨਾਂ ਨੂੰ ਸ਼ਹੀਦ ਕਹਿੰਦੇ ਹੋ, ਠੀਕ ਹੈ। ਫੇਰ ਤੁਹਾਨੂੰ ਗੱਲ ਯਾਦ ਕਰਾ ਦਾਂ, ਇਹਨੂੰ ਤੁਸੀਂ ਸ਼ਹੀਦ ਕਿਵੇਂ ਕਹਿ ਸਕਦੇ ਹੋ? ਇਹ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਮਰਿਆ, ਠੀਕ ਹੈ। ਇਹਨੇ ਸ਼ੋਅ ਅਨਾਉਂਸ ਕੀਤਾ ਹੋਇਆ ਸੀ ਪੰਜ ਜੂਨ ਦਾ, ਆਪਦੇ ਮਰਨ ਤੋਂ ਛੇ ਸੱਤ ਦਿਨ ਬਾਅਦ ਇਹਦਾ ਪੰਜ ਜੂਨ ਨੂੰ ਸ਼ੋਅ ਸੀਗਾ ਦਿੱਲੀ 'ਚ, ਠੀਕ ਹੈ। ਪੰਜ ਜੂਨ ਨੂੰ ਕੀ ਹੁੰਦਾ ਯਾਦ ਹੈ? ਘੱਲੂਘਾਰਾ, ਆਪਰੇਸ਼ਨ ਬਲੂ ਸਟਾਰ ਦੀ ਬਰਸੀ ਹੁੰਦੀ ਹੈ ਉਦੋਂ। ਭਿੰਡਰਾਂ ਵਾਲੇ ਸੰਤ ਪੂਰੇ ਹੋਏ, ਛੇ ਸੱਤ ਹਜ਼ਾਰ ਨਿਹੱਥੇ ਨਿਰਦੋਸ਼ ਮੁੰਡੇ ਕੁੜੀਆਂ ਬੱਚਿਆਂ ਨੂੰ ਨਿਹੱਥਿਆਂ ਨੂੰ ਮਾਰਿਆ ਗਿਆ। ਉਸ ਦਿਨ ਆਪਣੇ ਕਿਸੇ ਕਿਸੇ ਜਵਾਕ ਦਾ ਕੋਈ ਜਨਮ ਦਿਨ ਵੀ ਹੋਵੇ ਨਾ, ਤੇ ਕਹਿੰਦੇ ਆ ਬਈ ਅਗਲੇ ਹਫ਼ਤੇ ਮਨਾਵਾਂਗੇ ਯਾਰ, ਆਹ ਹਫ਼ਤੇ ਨਾ ਖਾਂਦੇ ਪੀਂਦੇ ਜਾਂ ਵਧੀਆ ਨੀ ਲੱਗਦੇ ਜਾਂ ਕੋਈ ਨਾਚ ਗਾਣਾ ਕਰਦੇ, ਬਹੁਤ ਭਾਰੀ ਦਿਨ ਨੇ ਕੌਮ ਤੇ। ਇਸ ਬੰਦੇ ਨੇ ਪੰਜ ਜੂਨ ਦਾ ਸ਼ੋਅ ਅਨਾਉਂਸ ਕੀਤਾ ਹੋਇਆ ਸੀ। ਇਹਦਾ ਸ਼ੋਅ ਨਹੀਂ ਸੀ, ਕਨਸਰਟ ਸੀ ਬਹੁਤ ਵੱਡਾ, ਬਹੁਤ ਵੱਡੇ ਲੈਵਲ ਦਾ, ਹਜ਼ਾਰਾਂ 'ਚ ਉਹਦੀਆਂ ਟਿਕਟਾਂ ਸੀ ਜੋ ਸੋਲਡ ਆਊਟ ਸੀਗੀਆਂ ਆਲਰੇਡੀ। ਉਨੱਤੀ ਤਰੀਕ ਨੂੰ ਇਹ ਮਰਿਆ, ਉਦੋਂ ਤੱਕ ਉਹ ਫੁੱਲ ਸੋਲਡ ਆਊਟ ਸ਼ੋਅ ਸੀ। ਇਹਦੀ ਸੋਸ਼ਲ ਮੀਡੀਆ ਤੋਂ ਪੋਸਟ ਹੋਈ ਸੀਗੀ ਲਾਸਟ ਵੀ ਸ਼ੋਅ ਸੋਲਡ ਆਊਟ ਆ। ਤਾਂ ਬੰਦਾ ਹੋਵੇ ਕਾਂਗਰਸ ਨੇ ਇਲੈਕਸ਼ਨ ਲੜਿਆ ਹੋਵੇ ਕੁਛ ਟਾਈਮ ਪਹਿਲਾਂ, ਉਹ ਪੰਜ ਜੂਨ ਨੂੰ ਦਿੱਲੀ ਜਾ ਕੇ ਸ਼ੋਅ ਲਾਵੇ ਤੇ ਉੱਥੇ ਹਜ਼ਾਰਾਂ ਮੁੰਡੇ ਕੁੜੀਆਂ, ਬਹੁਤੇ ਵਿੱਚੋਂ ਜਿਹੜੇ ਸਿੱਖ ਹੋਣੇ ਸੀ, ਉਹ ਸ਼ਰਾਬ ਪੀ ਕੇ ਉੱਥੇ ਨੱਚਣ, ਠੀਕ ਹੈ। ਏਦੂ ਵੱਡੀ ਕੌਮ ਵਾਸਤੇ ਕੋਈ ਬੇਇੱਜ਼ਤੀ ਵਾਲੀ ਗੱਲ ਨਹੀਂ ਹੋ ਸਕਦੀ ਸੀ। ਇਹ ਇਹ ਸਟ੍ਰੈਟਜੀਜ਼ ਹੁੰਦੀਆਂ ਨੇ ਤਾਂ ਕਿ ਕੌਮਾਂ ਦੇ ਮਨਾਂ ਚੋਂ ਇਹ ਚੀਜ਼ਾਂ ਫਿੱਕੀਆਂ ਪਾਈਆਂ ਜਾਣ। ਜਿਹੜੀਆਂ ਜਿਹੜੇ ਦਿਨਾਂ 'ਚ ਦੀਵਾਨ ਲੱਗਣੇ ਚਾਹੀਦੇ, ਕੀਰਤਨ ਲੱਗਣੇ ਚਾਹੀਦੇ ਆ, ਜਾਗਰੂਕਤਾ ਆਉਣੀ ਚਾਹੀਦੀ ਆ, ਦੁਬਾਰੇ ਯਾਦ ਕਰਾਉਣਾ ਚਾਹੀਦਾ ਵੀ ਸਾਡੇ ਨਾਲ ਇਹਨਾਂ ਦਿਨਾਂ 'ਚ ਕੀ ਹੋਇਆ ਸੀ, ਭਿੰਡਰਾਂ ਵਾਲੇ ਸੰਤਾਂ ਨਾਲ ਕੀ ਹੋਇਆ ਸੀ, ਅਕਾਲ ਤਖਤ ਨਾਲ ਕੀ ਹੋਇਆ ਸੀ। ਉਹਨਾਂ ਦਿਨਾਂ ਵਿੱਚ ਇਹਨੇ ਸ਼ੋਅ ਲਾਉਣਾ ਸੀ ਪੰਜ ਜੂਨ ਨੂੰ ਤੇ ਉੱਥੇ ਹਜ਼ਾਰਾਂ ਮੁੰਡੇ ਕੁੜੀਆਂ ਨੇ ਸ਼ਰਾਬ ਪੀ ਕੇ ਨੱਚਣਾ ਸੀ। ਤੇ ਇਹਨਾਂ ਚੀਜ਼ਾਂ ਨਾਲ ਹੀ ਦਿਮਾਗ 'ਚੋਂ ਗੱਲਾਂ ਕੱਢੀਆਂ ਜਾਂਦੀਆਂ ਨੇ ਟਾਈਮ ਟੂ ਟਾਈਮ ਪਾ ਕੇ। ਤੁਹਾਨੂੰ ਲੱਗਦਾ ਵੀ ਇਹ ਕੋਇਨਸੀਡੈਂਸ ਸੀ? ਤੁਹਾਨੂੰ ਲੱਗਦਾ ਕਾਂਗਰਸ ਦੀ ਇਹ 'ਚ ਕੋਈ ਹੈ ਨਹੀਂ ਸੀ ਸਟ੍ਰੈਟਜੀ ਵੀ ਪੰਜ ਜੂਨ ਨੇ ਸ਼ੋਅ ਕਿਉਂ ਲਵਾਉਣਾ, ਸਾਰਾ ਸਾਲ ਪਿਆ? ਲੋਕਾਂ ਨੇ ਇਹਦਾ ਵਿਰੋਧ ਵੀ ਕੀਤਾ ਸੀ ਉਹ ਚੀਜ਼ ਦਾ। ਇਹ ਨਹੀਂ ਕੋਈ ਵੀ ਇਹਨੇ ਅਣਜਾਣੇ 'ਚ ਸ਼ੋਅ ਅਨਾਉਂਸ ਕਰਤਾ ਤੇ ਇਹਨੂੰ ਪਤਾ ਨਹੀਂ ਸੀ। ਜਦੋਂ ਇਹਨੇ ਡੇਟ ਅਨਾਉਂਸ ਕੀਤੀ, ਉਦੋਂ ਬਾਅਦ 'ਚ ਬਹੁਤ ਇਹਦਾ ਸੋਸ਼ਲ ਮੀਡੀਆ ਤੇ ਵਿਰੋਧ ਹੋਇਆ ਉਹਨਾਂ ਦਿਨਾਂ 'ਚ ਕਿ ਭਾਈ ਇਹ ਇਹਨਾਂ ਦਿਨਾਂ 'ਚ ਸ਼ੋਅ ਨਾ ਲਾ ਤੂੰ, ਇਹ ਤੂੰ ਗਲਤ ਕਰ ਰਿਹਾ। ਇਹਨੇ ਬਾਅਦ 'ਚ ਲਾਈਵ ਹੋ ਕੇ ਜਵਾਬ ਦਿੱਤਾ ਸੀ ਵੀ ਸਾਡਾ ਤਾਂ ਇਹ ਕਿੱਤਾ ਹੈ, ਅਸੀਂ ਕੀ ਕਰੀਏ, ਅਸੀਂ ਰੋਟੀ ਨਹੀਂ ਖਾਣੀ, ਭੁੱਖੇ ਮਰ ਜਾਈਏ, ਠੀਕ ਹੈ। ਫਿਰ ਤੁਸੀਂ ਕਹਿੰਦੇ ਹੋ ਇਹਨੇ ਪੰਥਕ ਗਾਣੇ ਗਾਏ, ਠੀਕ ਹੈ, ਪੰਥਕ ਸੋਚ ਵਾਲਾ ਸੀ ਇਹ, ਇਹਨੇ ਸ਼ਹੀਦਾਂ ਦੇ ਨਾਮ ਲਏ ਗਾਣਿਆਂ 'ਚ, ਠੀਕ ਹੈ। ਕਦੋਂ ਲਏ ਬਈ? ਐਸ ਵਾਈ ਐਲ ਚ ਲਿਆ। ਐਸ ਵਾਈ ਐਲ ਕਦੋਂ ਆਇਆ ਗਾਣਾ? ਜਦੋਂ ਸਿੱਧੂ ਮਰ ਗਿਆ ਉਦੋਂ ਬਾਅਦ ਚ। ਮੈਂ ਇਹ ਵੀ ਕਹਿ ਦਿੰਦਾ, ਐਸ ਵਾਈ ਐਲ ਇਹਨੇ ਗਾਇਆ ਵੀ ਨਹੀਂ ਹੋਣਾ, ਗਾਣੇ ਵੀ ਉਹ ਸਾਰੇ ਅੱਜ ਕੱਲ੍ਹ ਜੋ ਟੈਕਨੋਲੋਜੀ ਚੱਲ ਰਹੀ ਹੈ, ਜੋ ਲੋਕ ਇਸ ਲਾਈਨ ਨਾਲ ਜੁੜੇ ਹੋਏ ਨੇ, ਸਿੰਗਿੰਗ ਲਾਈਨ ਨਾਲ, ਉਹਨਾਂ ਨੂੰ ਪਤਾ ਵੀ ਅੱਜ ਕੱਲ੍ਹ ਕੋਈ ਵੀ ਆਵਾਜ਼ ਦਾ ਗਾਣਾ ਕੁਛ ਘੰਟਿਆਂ ਦੇ ਵਿੱਚ ਤਿਆਰ ਹੋ ਜਾਂਦਾ, ਚਾਹੇ ਉਹ ਬੰਦਾ ਆਪ ਗਾਵੇ ਚਾਹੇ ਨਾ ਗਾਵੇ। ਅੱਜ ਕੱਲ੍ਹ ਸੌਫਟਵੇਅਰਸ ਇੱਦਾਂ ਦੇ ਨੇ ਵੀ ਕਿਸੇ ਦੀ ਵੀ ਆਵਾਜ਼ ਤੁਸੀਂ ਕੋਈ ਵੀ ਚੀਜ਼ ਗਵਾ ਸਕਦੇ ਹੋ, ਠੀਕ ਹੈ। ਐਸ ਵਾਈ ਐਲ ਇਹਦੇ ਮਰਨ ਤੋਂ ਬਾਅਦ ਚ ਆਇਆ। ਨਾਲੇ ਐਸ ਵਾਈ ਐਲ ਗਾਣੇ ਦਾ ਕੀ ਮਤਲਬ ਬਈ? ਜਿਨ੍ਹਾਂ ਨੇ, ਜਿਹੜੇ ਪਰਿਵਾਰ ਨੇ, ਗਾਂਧੀ ਪਰਿਵਾਰ ਨੇ, ਜਿਨ੍ਹਾਂ ਨੇ ਉਹ ਨਹਿਰ ਕੱਢੀ ਸੀ, ਜਿਨ੍ਹਾਂ ਨੇ ਸ਼ੁਰੂ ਕੀਤਾ ਸੀ ਇਹ ਰਫੜ, ਉਹਨਾਂ ਦੇ ਪਰਿਵਾਰਾਂ 'ਚ ਤਾਂ ਜਾ ਕੇ ਇਹ ਗੋਡੀ ਹੱਥ ਲਾਈ ਜਾਂਦਾ ਸੀ। ਭਿੰਡਰਾਂ ਵਾਲੇ ਸੰਤਾਂ ਦੀ ਆਪਾਂ ਕਹਿੰਦੇ ਹਾਂ ਇਹਦੇ ਹੱਥ 'ਤੇ ਟੈਟੂ ਬਣਿਆ ਸੀ, ਕਿੱਥੇ ਫੋਟੋ ਵੇਖ ਲਈ ਤੁਸੀਂ ਭਿੰਡਰਾਂ ਵਾਲੇ ਸੰਤਾਂ ਦੀ ਟੈਟੂ ਬਣੇ ਦੀ ਇਹਦੇ ਹੱਥ 'ਚ? ਸਭ ਅਫਵਾਹਾਂ ਨੇ ਇਹ, ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਨ ਲਈ, ਲੋਕਾਂ ਤੋਂ ਸਿੰਪਥੀ ਲੈਣ ਵਾਸਤੇ ਇਹ ਚੀਜ਼ਾਂ ਘੜੀਆਂ ਨੇ। ਇਹ ਨੈਰੇਟਿਵ ਬਣਾਤਾ ਵੀ ਉਹ ਤਾਂ ਬੜਾ ਬਈ ਪੰਥਕ ਸੋਚ ਦਾ ਮਾਲਕ ਸੀ ਜਾਂ ਕੁਛ। ਜਦੋਂ ਮਾਨਸੇ ਕਿਸਾਨ ਧਰਨਾ ਲੱਗਿਆ ਸੀ, ਉੱਥੇ ਮਾਨਸੇ ਵਾਲੇ ਕਿਸਾਨ ਆਗੂਆਂ ਨੇ ਇਹਨੂੰ ਉੱਥੇ ਬਹਿਣ ਨਹੀਂ ਦਿੱਤਾ। ਇਹ ਉੱਥੇ ਜਾ ਕੇ ਬਹਿ ਗਿਆ ਆਪਦੇ ਦੋਸਤਾਂ ਨਾਲ ਤੇ ਇਹਨੂੰ ਕਹਿੰਦੇ ਤੂੰ ਇੱਥੇ ਕੀ ਆਇਆ, ਖੜਾ ਹੋ। ਕਹਿੰਦਾ ਤੂੰ ਚੱਲ ਘਰੇ, ਤੂੰ ਤਾਂ ਕਾਂਗਰਸ 'ਚ ਹੈ, ਤੂੰ ਇੱਥੇ ਕੀ ਕਰਨ ਆਇਆ? ਇਹਨੇ ਉੱਥੋਂ ਆ ਕੇ ਬਾਅਦ 'ਚ ਆ ਕੇ ਬੋਲਿਆ ਵੀ ਆ ਵੀ ਮੇਰੀ ਬੇਇੱਜ਼ਤੀ ਕਰਕੇ ਉੱਥੋਂ ਤੁਸੀਂ ਮੈਨੂੰ ਭਜਾਤਾ ਏਦਾਂ ਜੋਦਾਂ, ਠੀਕ ਹੈ। ਰਾਹੁਲ ਗਾਂਧੀ ਦੇ ਨਾਲ ਹੈਲੀਕਾਪਟਰ 'ਚ ਇਹ ਘੁੰਮਦਾ ਸੀ, ਠੀਕ ਹੈ। ਗਾਂਧੀ ਪਰਿਵਾਰ ਦੀ ਸੋਚ ਨੂੰ ਸਟਰੋਂਗ ਕਰਨ ਤੇ ਇਹਦਾ ਬੰਦੇ ਦਾ ਜ਼ੋਰ ਲੱਗਿਆ ਹੋਇਆ ਸੀ। ਉਮਰ ਨੰਗਲ ਨਾਲ ਇਹਦੀ ਯਾਰੀ, ਰਵਨੀਤ ਬਿੱਟੂ ਨਾਲ ਇਹਦੀ ਯਾਰੀ, ਠੀਕ ਹੈ, ਗਾਂਧੀ ਨਾਲ ਇਹਦੀ ਯਾਰੀ। ਗਾਣੇ ਤੁਹਾਨੂੰ ਮੈਂ ਦੱਸਤੇ ਆ ਐਸ ਵਾਈ ਐਲ। ਦੂਜਿਆਂ ਨੇ ਗਾਣਾ ਕਿਹੜਾ ਟੂ ਟੂ ਨਾਈਨਟੀ ਫਾਈਵ ਇਹ ਕੱਢਿਆ ਸੀ, ਉਹ ਗਾਣਾ ਕਦੋਂ ਕੱਢਿਆ ਤੁਹਾਨੂੰ ਯਾਦ ਹੈ? ਜਦੋਂ ਇਹਨੇ ਸ਼ਹੀਦ ਮਾਈ ਭਾਗੋ ਦੀ ਤੁਲਨਾ ਇੱਕ ਇੱਕ ਮਾਡਲ ਨਾਲ ਕੀਤੀ ਸੀ ਤੇ ਉਹ ਮਾਡਲ ਦੇ ਜਿਹੜੇ ਕੱਪੜੇ ਗਾਣਿਆਂ 'ਚ ਪਾਏ ਸੀ, ਉਸ ਗਾਣੇ 'ਚ ਪਾਏ ਸੀ, ਤੁਸੀਂ ਉਹ ਵੀ ਦੇਖ ਲਿਓ, ਜਾਂ ਇੱਕ ਰਾਈਫਲ ਨਾਲ ਕੰਪੇਅਰ ਕੀਤੀ ਸੀ। ਸ਼ਹੀਦ ਮਾਈ ਭਾਗੋ, ਜਿਨ੍ਹਾਂ ਦਾ ਨਾਮ ਵੀ ਅਦਬ ਨਾਲ ਲੈਣਾ ਚਾਹੀਦਾ, ਜਿਨ੍ਹਾਂ ਦੀਆਂ ਮਿਸਾਲਾਂ ਦਿੱਤੀਆਂ ਹੋਈਆਂ ਅੱਜ ਤੱਕ ਆਪਣੀਆਂ ਧੀਆਂ ਭੈਣਾਂ ਨੂੰ ਸਿੱਧੇ ਰਾਹਾਂ ਤੇ ਤੁਰਨ ਤੇ ਸੇਧ ਦਿੰਦੀਆਂ ਨੇ, ਇਹਨੇ ਉਹਦੀ ਕੰਪੇਅਰ ਮਾਈ ਭਾਗੋ ਦੀ ਕਿਹਦੇ ਨਾਲ ਕੀਤੀ ਸੀ, ਉਹ ਤੁਸੀਂ ਆਪ ਦੇਖ ਲਿਓ। ਜਦੋਂ ਲੋਕ ਇਹਨਾਂ ਦੇ ਘਰਾਂ ਦੇ ਬਾਹਰ ਜਾ ਕੇ ਬੈਠੇ, ਉਦੋਂ ਬਾਅਦ ਚ ਇਹਨੇ ਉਹ ਗਾਣਾ ਕੱਢਿਆ ਸੀ ਵੀ ਹਾਂ ਤੁਸੀਂ ਕੌਣ ਹੁੰਦੇ ਹੋ ਸਾਨੂੰ ਦੱਸਣ ਵਾਲਾ ਵੀ ਅਸੀਂ ਆਪਦਾ ਧਰਮ ਕਿਵੇਂ ਫੋਲੋ ਕਰਨਾ। ਇੱਕ ਮੈਂ ਹੋਰ ਗੱਲ ਐਡ ਕਰ ਦਵਾਂ ਕਿ ਹਰ ਕਿਸੇ ਬੰਦੇ ਨੇ ਵੈਸੇ ਤਾਂ ਆਪਦੇ ਦਿਮਾਗ ਦੇ ਹਿਸਾਬ ਨਾਲ ਸੋਚਣਾ ਹੁੰਦਾ, ਉਹਨੇ ਹਰੇਕ ਨੇ ਆਪਦੇ ਐਂਗਲ ਨਾਲ ਦੇਖਣਾ। ਚਲੋ ਹਰੇਕ ਦਾ ਐਂਗਲ ਆ, ਕਿਸੇ ਦਾ ਦੇਖਣ ਨੂੰ ਛੇ ਲੱਗਦਾ, ਕਿਸੇ ਨੂੰ ਨੌ ਲੱਗਦਾ, ਦੋਵੇਂ ਆਪਦੀ ਥਾਂ ਸਹੀ ਹੁੰਦੇ ਆ। ਪਰ ਸਿੱਧੂ ਦਾ ਮਰਨ ਦਾ ਕਾਰਨ ਕੋਈ ਪੋਲੀਟੀਕਲ ਨਹੀਂ ਸੀ। ਆਹ ਚਲੋ ਜੋ ਆਪਾਂ ਗੱਲਾਂ ਕੀਤੀਆਂ, ਇਹ ਅੱਜ ਦੇ ਸਮੇਂ 'ਚ ਜੋ ਗੱਲਾਂ ਹੋ ਰਹੀਆਂ, ਜੋ ਇਲੈਕਸ਼ਨਾਂ ਦੇ ਸਮੇਂ ਦੇ ਦੌਰਾਨ ਜੋ ਮਾਹੌਲ ਸੀ, ਮੈਂ ਉਸ ਹਿਸਾਬ ਨਾਲ ਇਹ ਗੱਲਾਂ ਕਰਨੀਆਂ ਚਾਹੁੰਦਾ ਸੀ। ਪਰ ਸਿੱਧੂ ਦੇ ਮਰਨ ਦਾ ਰੀਜ਼ਨ ਕੋਈ ਪੋਲੀਟੀਕਲ ਰੀਜ਼ਨ ਨਹੀਂ ਸੀਗਾ, ਠੀਕ ਹੈ। ਐਡੀ ਕੋਈ ਇਹ ਤੋਹਫ ਨਹੀਂ ਸੀਗੀ ਵੀ ਸੈਂਟਰ ਗੌਰਮੈਂਟ ਨੂੰ ਇਹਦੀ ਫਿਕਰ ਪੈ ਗਈ ਸੀਗੀ ਵੀ ਸਿੱਧੂ ਬਹੁਤ ਜਾਗਰੂਕ ਸੋਚ ਵਾਲਾ ਆ ਗਿਆ ਜਾਂ ਏਦਾਂ ਜੁਦਾਂ। ਇਹੋ ਜਿਹੇ ਲੋਕ ਤਾਂ ਉਹਨਾਂ ਨੂੰ ਚਾਹੀਦੇ ਹੁੰਦੇ ਆ ਜਿਹੜੇ ਪਾਵਰ ਲਈ ਜਾਂ ਪੈਸੇ ਲਈ ਜਿੱਧਰ ਨੂੰ ਮਰਜ਼ੀ ਤੁਰ ਪੈਣ, ਉਹਨਾਂ ਨੂੰ ਐਡਾ ਕੋਈ ਫਰਕ ਨਹੀਂ। ਜਿਹੜਾ ਗਾਂਧੀ ਨਾਲ ਤੁਰ ਸਕਦਾ ਨਾ, ਉਹਨੂੰ ਬੀਜੇਪੀ ਨਾਲ ਤੁਰਨ ਨੂੰ ਐਡਾ ਕੋਈ ਚੱਕਰ ਹੈ ਨੀ ਗਾ, ਤੁਰ ਉਹਦੇ ਨਾਲ ਵੀ ਤੁਰ ਹੀ ਸਕਦਾ ਉਹ, ਠੀਕ ਹੈ ਨਾ। ਉਹ ਬੀਜੇਪੀ ਨੇ ਤਾਂ ਕਾਂਗਰਸ ਦੇ ਮੁਕਾਬਲੇ ਆਪਣਾ ਕੁਛ ਵੀ ਨੁਕਸਾਨ ਨਹੀਂ ਕੀਤਾ, ਕਾਂਗਰਸ ਨੇ ਨੁਕਸਾਨ ਕੀਤਾ ਜੋ ਵੀ ਪੰਜਾਬ ਦਾ ਹਮੇਸ਼ਾ ਜੋ ਵੀ ਕੀਤਾ। ਜੇ ਉਹਦੇ ਨਾਲ ਤੁਰ ਸਕਦਾ, ਫਿਰ ਇਹਨੂੰ ਹੋਰ ਕਿਸੇ ਪਾਰਟੀ ਨਾਲ ਤਾਂ ਕੋਈ ਫਰਕ ਹੀ ਨਹੀਂ ਪੈਂਦਾ ਨਾ, ਠੀਕ ਹੈ।
ਇਹਦਾ ਕਾਰਨ ਪਰਸਨਲ ਸੀਗਾ। ਜੇ ਕੋਈ ਕਹੂਗਾ, ਕੋਈ ਸੋਚਦਾ ਹੋਊਗਾ ਵੀ ਗੋਲਡੀ ਦਾ ਇਹਦੇ ਉਹਦੇ ਨਾਲ ਕੀ ਲੱਲਾ ਕੱਖਾ ਸੀ, ਵੀ ਉਹਦਾ ਉਹ ਕਿੱਡਾ ਸਰਕਲ ਸੀ ਜਾਂ ਗੋਲਡੀ ਕੀ ਜਾਣਦਾ ਸੀ ਉਹਦੇ ਸਰਕਲ ਬਾਰੇ। ਸਿੱਧੂ ਮੂਸੇਵਾਲਾ ਵੀ ਉਹਨਾਂ ਬੰਦਿਆਂ 'ਚ ਉੱਠਦਾ ਬਹਿੰਦਾ ਸੀ ਜਿਹੜੇ ਬੰਦਿਆਂ 'ਚ ਯੂਨੀਵਰਸਿਟੀ ਟਾਈਮ ਦੇ ਦੌਰਾਨ ਅਸੀਂ ਉੱਠਦੇ ਬਹਿੰਦੇ ਰਹੇ ਹਾਂ। ਮੈਂ ਤੇ ਲਾਰੈਂਸ ਬਾਈ, ਅਸੀਂ ਸਟੂਡੈਂਟ ਪੋਲੀਟਿਕਸ 'ਚ ਐਕਟਿਵ ਰਹੇ ਹਾਂ। ਬਾਬਾ ਸੰਧੂ ਹੁੰਦਾ ਸੀਗਾ ਜਿਹਨੇ ਸਿੱਧੂ ਨੂੰ ਕਾਂਗਰਸ ਜੁਆਇਨ ਕਰਾਈ ਸੀਗੀ। ਉਹ ਸਾਨੂੰ ਵੀ ਮਿਲਦਾ ਗਿਲਦਾ ਰਿਹਾ, ਸਾਨੂੰ ਵੀ ਕਿਤੇ ਲੈ ਜਾਂਦਾ ਸੀ ਉਹ ਵੀ ਯਾਰਾਂ ਦੋਸਤਾਂ ਵਾਂਗੂ ਵੀ ਆ ਜਾਓ ਯਾਰ ਫਲਾਨੀ ਥਾਂ ਚੱਲੀਏ, ਆ ਜਾਓ ਧਿਉਂਕੀ ਥਾਂ ਚੱਲੀਏ। ਉਹਨੂੰ ਉਹਨੇ ਸਾਨੂੰ ਵੀ ਕੋਸ਼ਿਸ਼ ਕੀਤੀ ਵੀ ਹਾਂ ਇਹਨਾਂ ਨੂੰ ਵੀ ਕਾਂਗਰਸ ਨਹੀਂ ਮਤਲਬ ਵੀ ਕਰੀਏ, ਪਰ ਆਪਣਾ ਉੱਧਰ ਇੰਟਰਸਟ ਹੀ ਨਹੀਂ ਸੀ, ਨਾ ਕਦੇ ਬਣਿਆ, ਆਪਾਂ ਉਹਨਾਂ ਨਾਲ ਕਦੇ ਤੁਰ ਹੀ ਨਹੀਂ ਸਕਦੇ ਸੀ। ਫਿਰ ਆਪਣਾ ਉੱਧਰ ਚੀਜ਼ 'ਚ ਇੰਟਰਸਟ ਹੀ ਨਹੀਂ ਰਿਹਾ, ਆਪਾਂ ਆਪਦਾ ਚਲੋ ਜੀ ਕੰਮ ਕਾਰ ਕਰਨ ਨੂੰ ਆਪਦਾ ਆਪਾਂ ਚੱਕ ਕੇ ਬਾਹਰ ਆ ਗਏ। ਪਰ ਗੱਲਾਂ ਇੱਕ ਸਰਕਲ ਸਾਡੇ ਰਲਦੇ ਸੀ। ਮੇਰੇ ਕਹਿਣ ਦਾ ਮਤਲਬ ਆ, ਕਰਲਾਲ ਨੇ, ਮੇਰੇ ਬ੍ਰਦਰ ਨੇ ਕੋਈ ਏਦਾਂ ਦੀ ਗੱਲ ਕਰਤੀ ਸੀ, ਕੋਈ ਏਦਾਂ ਦੀ ਕੋਈ ਗੱਲ ਕਿਸੇ ਸਰਕਲ 'ਚ ਬੈਠੇ ਕਰਤੀ ਸੀ ਕਿਸੇ ਆਰਟਿਸਟ ਕੋਲੇ, ਜਿਹੜੀ ਉਹ ਘੁੰਮ ਘੁਮਾ ਕੇ ਸਿੱਧੂ ਕੋਲੇ ਜਾ ਵੜੀ ਤੇ ਸਿੱਧੂ ਨੇ ਸਾਡੇ ਐਂਟੀਆਂ ਨਾਲ ਰਲ ਕੇ ਕੋਈ ਆਪਦੀ ਤਿਕੜਮ ਲਾ ਕੇ ਇਹਨਾਂ ਨੇ ਵੀ ਆਪਦੇ ਹੰਕਾਰ 'ਚ ਇਹ ਚੀਜ਼ ਸੋਚੀ ਵੀ ਹਾਂ ਇਹਦਾ ਨੁਕਸਾਨ ਕਰਾ ਦਈਏ। ਕੋਈ ਹੋਰ ਵੀ ਰੀਜ਼ਨ ਸੀ ਕਿ ਇਕੱਲਾ ਇਹੀ ਰੀਜ਼ਨ ਨਹੀਂ ਸੀ, ਪਰ ਇਹ ਵੀ ਰੀਜ਼ਨ ਸੀਗਾ। ਇਹ ਮੈਂ ਤਾਂ ਕਹਿਣਾ ਚਾਹੁੰਦਾ ਵੀ ਬਹੁਤ ਬੰਦੇ ਇਹ ਕਹਿ ਦਿੰਦੇ ਆ ਵੀ ਇਹ ਉਹਦੇ ਨਾਲ ਇਹਦਾ ਕੀ ਲੈਣ ਦੇਣ ਸੀ ਜਾਂ ਕੁਛ। ਉਹੀ ਬੰਦੇ ਜਿਨ੍ਹਾਂ ਨੂੰ ਸਿੱਧੂ ਆਪਦੇ ਆਲ ਦਾ ਟਾਈਮ ਨਾਲ ਰੱਖਦਾ ਸੀ, ਉਹ ਕਿਸੇ ਟਾਈਮ ਸਾਡੇ ਜਾਣ ਕਰ ਰਹੇ ਆ, ਠੀਕ ਹੈ। ਸੋ ਸਾਡੀਆਂ ਸੀਗੀਆਂ ਕੋਈ ਆਪਸ 'ਚ ਕੋਈ ਚੀਜ਼ਾਂ ਮਾੜੀਆਂ ਮੋਟੀਆਂ, ਚਾਹੁੰਦੇ ਨਾ ਚਾਹੁੰਦੇ ਇੰਡਾਇਰੈਕਟ ਡਾਇਰੈਕਟ ਰਲਦੀਆਂ, ਠੀਕ ਹੈ। ਕੋਈ ਗੱਲਾਂ ਇੱਧਰ ਤੋਂ ਉੱਧਰ ਟਰੈਵਲ ਹੋਈਆਂ ਨੇ, ਇਹ ਰੀਜ਼ਨ ਸੀਗਾ, ਹੋਰ ਕੋਈ ਰੀਜ਼ਨ ਨਹੀਂ ਸੀਗਾ। ਬਾਕੀ ਜੋ ਇਹ ਯੂਥ ਦਾ ਸਮਾਂ ਤੇ ਐਨਰਜੀ ਹੈ, ਕਿਸੇ ਵਧੀਆ ਗੱਲੋਂ ਲਾਉਣੀ ਚਾਹੀਦੀ ਹੈ। ਮੈਂ ਤਾਂ ਇਹੀ ਮੈਸੇਜ ਦਿੰਦਾ, ਜੇ ਕਿਸੇ ਦੇ ਇੱਕ ਬੰਦੇ ਦੇ ਵੀ ਸਮਝ ਆ ਜੂਗੀ ਤਾਂ ਮੈਂ ਸੋਚੂਗਾ ਵੀ ਵਰਥ it ਹੈ ਮੇਰੀ ਇਹ ਆਡੀਓ ਪਾਉਣਾ, ਠੀਕ ਹੈ। ਇਹ ਬਲਕੌਰ ਸਿੰਘ ਵਰਗੇ ਜਿਹੜੇ ਯਾਰ ਰਾਹੁਲ ਗਾਂਧੀ ਨੂੰ ਜਾ ਕੇ ਇਹ ਗੱਲ ਕਹਿ ਸਕਦੇ ਵੀ ਆਪਣੀ ਤਾਂ ਜੀ ਸੇਮ ਸਿਚੁਏਸ਼ਨ ਹੈ, ਉਸੇ ਟ੍ਰੈਜੇਡੀ 'ਚ ਤੁਸੀਂ ਲੰਘੇ ਹੋ, ਉਸੇ 'ਚੋਂ ਮੈਂ ਲੰਘਿਆ ਵੀ ਤੁਸੀਂ ਵੀ ਸ਼ਹੀਦ ਪਰਿਵਾਰ ਤੋਂ ਆ, ਮੈਂ ਵੀ, ਤੁਸੀਂ ਮੇਰੀ ਗੱਲ ਸਮਝ ਸਕਦੇ ਹੋ। ਇਹਨਾਂ ਪਿੱਛੇ ਸਮਾਂ ਨਾ ਖਰਾਬ ਕਰੋ।